नया दिशा मिलती है कि भाई ऐसे कुछ करने से मोटिवेट होता है बंदा। अब मेरे को कोई देखेगा तो वो भी देखेगा कि भाई हाँ भाई ऐसे ऐसे फिटनेस हो रही है या फिर कोई पार्टिसिपेशन कर रहे हैं, तो उनको भी मोटिवेट होंगे, वो भी लोग जिम ज्वाइन करेंगे।
फिटनेस को मेंटेन रखना है, थोड़ा कुछ हेल्थ इश्यूज़ भी थे जिनको मेंटेन करने के लिए मुझे लगा कि नहीं, जिम कंटिन्यू करना चाहिए, अदरवाइज़ सिटिंग जॉब में कभी मैनेज नहीं हो पाता है।
ਐਕਚੁਅਲੀ I T professional ਹੋਣ ਕਰਕੇ ਸਾਡੀ ਸਿਟਿੰਗ ਜੋਬ ਜ਼ਿਆਦਾ ਹੈ, ਜਿਸ ਕਰਕੇ ਸਾਡੀ ਹੈਲਥ ਇਸ਼ੂਜ਼ ਬਹੁਤ ਕ੍ਰੀਏਟ ਹੁੰਦੇ ਨੇ। ਉਹਨੂੰ ਨਜ਼ਰ 'ਚ ਰੱਖਦੇ ਹੋਏ ਇਸ ਕਰਕੇ ਅਸੀਂ ਜਿੰਮ ਜ਼ਿਆਦਾ ਜੁਆਇਨ ਕਰਦੇ ਹਾਂ ਤਾਂ ਕਿ ਸਾਡਾ ਸਰੀਰ ਹੈਲਦੀ ਰਹੇ ਅਤੇ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਬਹੁਤ ਮਜ਼ਾ ਆਇਆ ਔਰ ਇਸ ਤਰ੍ਹਾਂ ਦੀ ਲੀਗਸ ਹਮੇਸ਼ਾ ਮੈਨੂੰ ਲੱਗਦਾ ਹੋਣੀ ਚਾਹੀਦੀਆਂ। ਇਹ ਸਾਰੇ ਜਿਹੜੇ ਜਿਮ ਜਾਂਦੇ ਆ, ਉਹਨਾਂ ਨੂੰ ਮੋਟੀਵੇਸ਼ਨ ਹੈ ਐਕਚੁਅਲੀ ਔਰ ਉਹ ਬਹੁਤ ਇੰਜੋਏ ਕਰਨਗੇ, ਨੈਚੁਰਲੀ ਹੈ, ਹੈ ਨਾ? ਮੈਨੂੰ ਤਾਂ ਲੱਗਦਾ ਸਿਰਫ ਪਾਰਟੀਸਪੈਂਟ ਹੋਣਾ ਵੀ ਬਹੁਤ ਬੜੀ ਗੱਲ ਹੈ, ਕਿਉਂਕਿ ਮੈਂ ਪਾਰਟੀਸਪੈਂਟ ਹਾਂ।
इन, इन्होंने मुझे बताया कि ऐसे ऐसे करके वहाँ पे मैंने जिम ज्वाइन किया है, तो भी जिम ज्वाइन कर। इन्होंने मुझे बहुत मोटिवेट किया, तो मुझे भी लगा कि कि दवाइयों में पैसा लगाने से अच्छा है कि अपने बॉडी पे पैसा लगाओ, ताकि हम फिटनेस रहें, कोई बीमारी ना हो, कुछ वो ना हो। तो आज यहाँ आते हैं, अच्छा लगता है।
ਬਟ ਮੈਂ ਫਸਟ ਟਾਈਮ ਇੱਦਾਂ ਦਾ ਐਕਸਪੀਰੀਅੰਸ ਰਿਹਾ ਮੇਰੀ ਲਾਈਫ ਦੇ ਦਸ ਸਾਲ ਦਾ ਐਕਸਪੀਰੀਅੰਸ ਜਿਮ ਦਾ, ਟ੍ਰੇਨਿੰਗ ਦਾ, ਅਤੇ ਉਹਦੇ 'ਚ ਫਸਟ ਟਾਈਮ ਇੱਦਾਂ ਰਿਹਾ ਕਿ ਇੰਨੀ ਵਧੀਆ ਟੀਮ ਅਤੇ ਇੰਨੀ ਕੁਆਂਟਿਟੀ ਦੇ ਵਿੱਚ ਅਤੇ ਇੰਨਾ ਵਧੀਆ ਖੁਦ ਲੀਡ ਕਰ ਰਹੇ ਨੇ। ਅਦਰਵਾਈਜ਼ ਸਾਨੂੰ ਉਹਨਾਂ ਦੇ ਨਾਲ ਪਾਰਟੀਸਪੇਟ ਕਰਕੇ ਕੋਈ ਵੀ ਆਉਂਦਾ ਇੱਥੇ ਕਰਵਾਉਣ ਦੇ ਲਈ, ਸਾਨੂੰ ਆਪਣੀ ਟੀਮ ਦੀ ਸਪੋਰਟ ਦੇ ਨਾਲ ਉਹਨਾਂ ਦਾ ਸਾਰਾ ਕੁਛ ਉਹਨੂੰ ਹੰਡਰਡ ਪਰਸੈਂਟ ਦੇਣਾ ਪੈਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Rozana Spokesman, ਮੈਂ ਹਾਂ ਜਸਮੀਤ ਸਿੰਘ ਤੇ ਅੱਜ ਅਸੀਂ ਫੇਰ ਤੋਂ ਮੌਜੂਦ ਹਾਂ ਨੌ ਸੈਕਟਰ ਵਿੱਚ ਵਾਓ ਫਿਟਨੈਸ ਵਿੱਚ। ਤੇ ਅੱਜ ਦਾ ਜੇਕਰ ਅਸੀਂ ਬੈਸਟ ਪਰਫਾਰਮਰ ਲੀਗ ਦੀ ਗੱਲ ਕਰੀਏ ਤਾਂ ਉਸ ਵਿੱਚ ਵਾਓ ਰਿਹਾ ਸੀਗਾ ਪੂਰਾ। ਜੀ ਹਾਂ, ਸਾਡੇ ਨਾਲ ਕੁਝ ਪਰਫਾਰਮਰਸ ਵੀ ਮੌਜੂਦ ਨੇ, ਆਓ ਪਹਿਲਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਤੁਹਾਡਾ ਕੀ ਨਾਂ ਹੈ?
ਭੂਸ਼ਣ ਮੇਰਾ ਨਾਂ ਹੈ ਜੀ।
ਭੂਸ਼ਣ, ਕੀ ਕਰਦੇ ਹੋ ਤੁਸੀਂ?
ਮੈਂ I T professional ਹਾਂ, I T department 'ਚ ਐਜ਼ ਏ ਸੋਫਟਵੇਅਰ ਇੰਜੀਨੀਅਰ ਕੰਮ ਕਰਦਾ।
O ਕੀ ਬਾਤ ਹੈ। ਤੇ ਜਦੋਂ ਫਿਰ ਉਂਗਲੀਆਂ ਚਲਾਉਂਦੇ ਹੋ ਤੁਸੀਂ ਕੀਬੋਰਡ ਤੇ, ਕਿੱਦਾਂ ਸੋਚਿਆ ਵੀ ਹੁਣ ਮੈਂ ਲੱਤ ਪੈਰ ਸਾਰਾ ਕੁਝ ਚਲਾਉਣਾ ਤੇ ਮੈਂ ਆਪਣੇ ਆਪ ਨੂੰ ਫਿਟ ਰੱਖਣਾ? ਕਿੱਥੋਂ ਕਿੱਥੋਂ ਦੀ ਤੁਹਾਡੇ 'ਚ ਇਹ ਜ਼ਿਹਨ 'ਚ ਆਈਡੀਆ ਆਇਆ ਵੀ ਮੈਂ ਫਿਟਨੈਸ 'ਚ ਹੁਣ ਆਪਣੇ ਆਪ ਨੂੰ ਪੂਰਾ ਕਾਮਯਾਬ ਕਰਨਾ?
ਐਕਚੁਅਲੀ I T professional ਹੋਣ ਕਰਕੇ ਸਾਡੀ ਸਿਟਿੰਗ ਜੋਬ ਜ਼ਿਆਦਾ ਹੈ, ਜਿਸ ਕਰਕੇ ਸਾਡੀ ਹੈਲਥ ਇਸ਼ੂਜ਼ ਬਹੁਤ ਕ੍ਰੀਏਟ ਹੁੰਦੇ ਨੇ।
ਜੀ
ਉਹਨੂੰ ਨਜ਼ਰ 'ਚ ਰੱਖਦੇ ਹੋਏ ਇਸ ਕਰਕੇ ਅਸੀਂ ਜਿਮ ਜ਼ਿਆਦਾ ਜੁਆਇਨ ਕਰਦੇ ਹਾਂ ਤਾਂ ਕਿ ਸਾਡਾ ਸਰੀਰ ਹੈਲਦੀ ਰਹੇ ਅਤੇ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਤੇ ਮਾੜਾ ਮੋਟਾ ਜੇਕਰ ਗੱਲ ਕਰੀਏ, ਬਾਕੀ ਵੀ I T professional ਸੀ ਤੁਹਾਡੇ ਨਾਲ ਹੈ, ਉਹਨਾਂ ਨੂੰ ਵੀ ਮੋਟੀਵੇਟ ਕਰਦੇ ਹੋ ਵੀ ਤੁਹਾਨੂੰ ਵੀ ਜਾਣਾ ਚਾਹੀਦਾ ਵੀ ਚਲੋ ਜਿਮ ਚੱਲੀਏ, ਕਿ ਉਹਨਾਂ ਨੇ ਤੁਹਾਨੂੰ ਮੋਟੀਵੇਟ ਕੀਤਾ?
ਨਹੀਂ, ਬਿਲਕੁਲ, ਮੈਂ ਉਹਨਾਂ ਨੂੰ ਮੋਟੀਵੇਟ ਕਰਦਾ, ਬਲਕਿ ਮੇਰੇ ਆਫਿਸ ਦੇ ਖੁਦ ਤਿੰਨ ਚਾਰ ਪਰਸਨ ਮੇਰੇ ਨਾਲ ਹੋਰ ਆਉਂਦੇ ਨੇ ਜਿਹੜੇ ਮੇਰੇ ਨਾਲ ਜਿੰਮ ਕਰਦੇ ਨੇ।
ਓਕੇ, ਤੇ ਫਿਰ ਜਿਮ ਵਾਲਿਆਂ ਨੇ ਕਿਹਾ ਵੀ ਅਸੀਂ ਤੁਹਾਨੂੰ ਕਮਿਸ਼ਨ ਵੀ ਦੇਵਾਂਗੇ, ਤੁਸੀਂ ਹੋਰ ਬੰਦੇ ਆਪਣੀ I T firm ਤੋਂ ਜੋੜੀ ਜਾਓ?
ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਆਪਣਾ ਆਪਣੇ ਆਪ ਨੂੰ ਮੋਟੀਵੇਟ ਕਰਨਾ, ਦੂਜਿਆਂ ਨੂੰ ਮੋਟੀਵੇਟ ਕਰਨਾ, ਹੈਲਥ ਵਧੀਆ ਰਹੇਗੀ, ਸਭ ਕੁਝ ਵਧੀਆ ਰਹੇਗਾ।
ਸਰ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਪ੍ਰਵੀਨ ਹੈ ਜੀ।
ਪ੍ਰਵੀਨ। ਪ੍ਰਵੀਨ ਜੀ, ਤੁਹਾਨੂੰ ਵੈਸੇ ਨਾ ਵੇਖ ਕੇ ਐਂ ਲੱਗ ਰਿਹਾ ਵੀ ਜਿੱਦਾਂ ਹਰਿਆਣਾ ਪੁਲਿਸ ਦਾ ਕੋਈ ਬੰਦਾ ਹੁੰਦਾ, ਪਰ ਤੁਹਾਡਾ ਪ੍ਰੋਫੈਸ਼ਨ ਪੁੱਛ ਲਈਏ ਇੱਕ ਵਾਰੀ, ਕੀ ਕਰਦੇ ਹੋ ਤੁਸੀਂ?
ਸਰ, ਪੁਲਿਸ ਦਾ ਬੰਦਾ ਜ਼ਰੂਰ ਆ ਮੈਂ, ਪੰਜਾਬ ਪੁਲਿਸ ਦਾ ਜੀ।
ਓਹੋ, ਕੀ ਬਾਤ ਹੈ, ਪੰਜਾਬ ਪੁਲਿਸ ਦੇ ਨਿਕਲੇ ਆ। ਚਲੋ, ਤੇ ਸਰ ਕਿੱਦਾਂ ਫਿਰ ਸੋਚਿਆ ਕਿ ਤੁਹਾਡੀ ਤਾਂ ਫਿਟਨੈਸ ਸ਼ੁਰੂ ਤੋਂ ਹੀ ਲੱਗਦੀ ਹੈ ਹਨਾ, ਵੀ ਪੁਲਿਸ ਨੂੰ ਫਿਟਨੈਸ ਬਹੁਤ ਚਾਹੀਦੀ ਹੁੰਦਾ, ਫਿਰ ਫਿਰ ਵੀ ਜਿਮ ਜੁਆਇਨ ਕੀਤੀ ਹੈ, reason behind it?
Sir, actually ਮੇਰੀ ਫੀਲਡ ਦੀ ਨਹੀਂ, ਆਫਿਸ ਦੀ ਜੋਬ ਹੈ।
Okay,
ਤਾਂ ਸੇਮ ਸੀਗਾ ਕਿ ਬੈਠੇ ਰਹਿਣ ਕਰਕੇ ਢਿੱਡ ਨਿਕਲਿਆ ਆਇਆ ਸੀਗਾ। ਅਸੀਂ ਤਾਂ ਢਿੱਡ ਨੂੰ ਘਟਾਉਣ ਆਏ ਹਾਂ ਜੀ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ
ਤੇ ਇਸ ਚੀਜ਼ ਨੂੰ ਮੋਟੀਵੇਟ ਕੀ ਖੁਦ ਮਿਲੀ ਮੋਟੀਵੇਸ਼ਨ, ਪਰਿਵਾਰ ਵੱਲੋਂ ਮਿਲੀ ਜਾਂ ਪੁਲਿਸ ਦੇ ਮਹਿਕਮੇ ਨੂੰ ਹੋਰਾਂ ਨੂੰ ਦੇਖ ਕੇ ਮਿਲੀ?
ਸਰ, ਮੇਨਲੀ ਤਾਂ ਘਰ ਤੋਂ ਮਿਲੀ ਹੈ ਜੀ।
ਓਕੇ
ਹਾਂ, ਸਿਸਟਰ ਮੇਰੇ ਮੈਨੂੰ ਲੈ ਕੇ ਆਏ ਸੀਗੇ।
ਓਕੇ,
ਹਾਂ, ਉਹ ਐਕਚੁਅਲੀ ਉਹ ਖੁਦ ਮੈਨੂੰ ਲਵਾਉਣਾ ਚਾਹੁੰਦੇ ਸੀਗੇ, ਇਸ ਕਰਕੇ ਉਹ ਆਏ ਅਤੇ ਉਹਨਾਂ ਨੇ ਆਉਣਾ ਛੱਡਤਾ, ਬਲਕਿ ਮੈਂ ਆ ਰਿਹਾ।
ਕੀ ਬਾਤ ਹੈ। ਸਰ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਦਿਨੇਸ਼ ਹੈ ਜੀ।
ਅੱਛਾ, ਤੇ ਕੀ ਕਰਦੇ ਹੋ?
ਸਰ, ਮੈਂ ਪ੍ਰਾਈਵੇਟ ਜੌਬ ਕਰਦਾ ਜੀ।
Private job. ਤੇ ਤੁਹਾਨੂੰ ਵੀ ਮੋਟੀਵੇਸ਼ਨ ਐਦਾਂ ਹੀ ਮਿਲੀ ਵੀ ਸਿਟਿੰਗ ਜੌਬ ਸੀਗੀ ਤਾਂ ਕਰਕੇ ਮੈਂ ਸੋਚਿਆ, ਤੇ ਮੋਟੀਵੇਟ ਕਿੰਨੇ ਕੀਤਾ ਵੀ ਮੈਂ ਜਿਮ ਚ ਆਉਣਾ?
ਸਰ, ਮੋਟੀਵੇਟ ਕਰਨ ਵਾਲੇ ਸਾਡੇ ਨਾਲ ਖੜੇ ਹੈਗੇ ਪ੍ਰਵੀਨ ਭਾਜੀ।
ਅੱਛਾ, ਤੁਸੀਂ ਇੱਕੋ ਥਾਣੇ 'ਚ ਕੰਮ ਕਰਦੇ ਇਕੱਠੇ ਹੀ?
ਨਹੀਂ ਸਰ, ਇਹ ਪੰਜਾਬ ਪੁਲਿਸ ਹੈੱਡਕੁਆਟਰ 'ਚ ਹੈਗੇ ਤੇ ਮੇਰੀ ਨਾਲ ਵਾਲੀ ਬਿਲਡਿੰਗ ਹੈਗੀ।
ਹਾਂ।
ਆਪਾਂ ਰੋਜ਼ ਲੰਚ ਤੇ ਮਿਲਦੇ ਹੈਗੇ ਤੇ इन्होंने मुझे बताया कि ऐसे ऐसे करके वहाँ पे मैंने जिम ज्वाइन किया है, तो भी जिम ज्वाइन कर।
ਅੱਛਾ ਅੱਛਾ,
इन्होंने मुझे बहुत मोटिवेट किया, तो मुझे भी लगा कि कि दवाइयों में पैसा लगाने से अच्छा है कि अपने बॉडी पे पैसा लगाओ, ताकि हम फिटनेस रहें, कोई बीमारी ना हो, कुछ वो ना हो।
ਬਿਲਕੁਲ।
तो आज यहाँ आते हैं, अच्छा लगता है, अच्छी।
ਤੇ ਇਹ ਜਿਹੜਾ ਲੀਗ ਚੱਲ ਰਹੀ ਹੈ, ਜਿਹੜੀ ਹਾਈ ਪਰਫਾਰਮਰ ਲੀਗ ਚੱਲ ਰਹੀ ਹੈ Tynor ਸਪੋਰਟ ਵੱਲੋਂ ਟਰਾਈ ਸਿਟੀ 'ਚ ਬੜੇ ਸਾਰੇ ਜਿੰਮਾਂ 'ਚ ਕਰਾਈ ਜਾ ਰਹੀ ਹੈ, ਵੈਸੇ ਅੱਜ ਤੋਂ ਪਹਿਲਾਂ ਕਦੀ ਇਹੋ ਜਿਹੀ ਕਿਸੇ ਲੀਗ ਵਿੱਚ ਪਾਰਟਿਸਿਪੇਟ ਕੀਤਾ ਸੀ?
नहीं जी, ये फर्स्ट टाइम है जी जो यहाँ पे हुआ है वाओ फिटनेस में। ये बहुत अच्छा करा है, ये बहुत अच्छा लगा इस पर पार्टिसिपेट करके।
ਤੇ ਕਿੱਦਾਂ ਹੋਰ ਕੀ ਅ, ਅਨੁਭਵ ਮਿਲਿਆ ਵੀ ਲੀਗ 'ਚ ਮੈਂ ਪਾਰਟਿਸਿਪੇਟ ਕੀਤਾ, ਹੋਰਾਂ ਨੂੰ ਵੀ ਮੈਂ ਪ੍ਰੋਤਸਾਹਨ ਕਰੂੰਗਾ ਵੀ ਇੱਥੇ ਆ ਕੇ ਅਜਿਹੀਆਂ ਲੀਗਸ ਹੋਰ ਹੋਣੀਆਂ ਚਾਹੀਦੀਆਂ ਚੰਡੀਗੜ੍ਹ 'ਚ?
हाँ बिल्कुल जी, होनी चाहिए। सबको एक नया दिशा मिलती है कि भाई ऐसे कुछ करने से मोटिवेट होता है बंदा। अब मेरे को कोई देखेगा तो वो भी देखेगा कि भाई हाँ भाई ऐसे ऐसे फिटनेस हो रही है या फिर कोई पार्टिसिपेशन कर रहे हैं, तो उनको भी मोटिवेट होंगे, वो भी लोग जिम ज्वाइन करेंगे।
ਬਿਲਕੁਲ, ਉਹ ਵੀ ਮੋਟੀਵੇਟ ਹੋਣਗੇ। ਸਰ, ਇੱਕ ਗੱਲ ਹੈ ਇੱਥੇ ਵੀ, ਕਿਉਂਕਿ ਤੁਸੀਂ ਪੁਲਿਸ ਤੋਂ ਵੀ ਹੋ ਤੇ ਜਿਮ 'ਚ ਵੀ ਤੁਸੀਂ ਆ ਰਹੇ ਹੋ, ਤਾਂ ਉਹਦੇ ਵਿੱਚ ਸਭ ਤੋਂ ਜ਼ਿਆਦਾ ਅ, ਜ਼ਰੂਰੀ ਹੁੰਦਾ ਇੱਕ ਡਾਈਟ ਤੇ ਇੱਕ ਵਾਰਮ ਅਪ, ਹੈ ਨਾ? ਵੀ ਤੁਸੀਂ ਜਿਮ ਆਉਂਦੇ ਹੋ ਵੀ ਪਹਿਲਾਂ ਤਾਂ ਤੁਹਾਨੂੰ ਵਾਰਮ ਅਪ ਦਾ ਵੀ ਬੜਾ ਧਿਆਨ ਰੱਖਣਾ ਪੈਂਦਾ, ਦੂਜਾ ਡਾਈਟ ਦਾ। ਅ, ਜਿਹੜੇ ਦਰਸ਼ਕ ਵੇਖ ਰਹੇ ਆ ਉਹਨਾਂ ਨੂੰ ਕੀ ਸੁਨੇਹਾ ਦਓਗੇ ਇਹਨਾਂ ਦੋਨਾਂ ਨੂੰ ਲੈ ਕੇ ਚੀਜ਼ਾਂ ਨੂੰ?
ਸਰ, ਐਕਸਰਸਾਈਜ਼ ਦੇ ਨਾਲ ਡਾਈਟ ਦਾ ਬਹੁਤ ਫਰਕ ਪੈਂਦਾ ਜੀ। ਸਾਡੇ ਸੁਖਚੈਨ ਸਰ ਨੇ, ਉਹਨਾਂ ਨੇ ਸਾਨੂੰ ਡਾਈਟ ਫੋਲੋ ਕਰਨ ਨੂੰ ਕਿਹਾ, ਉਸ ਤੋਂ ਬਾਅਦ ਮੇਰਾ ਪੰਜ ਕਿਲੋ ਰਿਡਿਊਸ ਹੋ ਚੁੱਕਿਆ ਜੀ ਹੁਣ ਤੱਕ ਜੀ।
ਗ੍ਰੇਟ। ਤੇ ਜੇਕਰ ਅ, ਤੁਸੀਂ ਜਿਮ ਆਉਂਦੇ ਹੋ ਰੋਜ਼, ਆਪਣੀ ਫਿਰ ਪ੍ਰੀ ਵਾਰਮਿੰਗ ਅਪ ਤੇ ਵੀ ਤੁਸੀਂ ਧਿਆਨ ਦਿੰਦੇ ਹੋ ਪਹਿਲਾਂ?
ਬਿਲਕੁਲ ਸਰ, ਉਸ 'ਤੇ ਦੇਣਾ ਪੈਂਦਾ ਜੀ, ਅਦਰਵਾਈਜ਼ ਸਾਨੂੰ ਇੰਜਰੀ ਹੋ ਜੂਗੀ ਜੀ। ਅਸੀਂ ਨਹੀਂ ਕਰੀਆਂਗੇ, ਵਾਰਮ ਅਪ ਨਹੀਂ ਕਰਾਂਗੇ, ਤਾਂ ਫਿਰ ਕਿਤੇ ਨਾ ਕਿਤੇ ਇੰਜਰੀ ਦਾ ਖਤਰਾ ਜ਼ਿਆਦਾ ਰਹਿੰਦਾ।
ਤੇ ਅ, ਵੈਸੇ ਕਦੀ ਤੁਹਾਨੂੰ ਇੰਜਰੀ ਕਦੀ ਹੋਈ ਹੈ ਜਿਮ ਚ ਆਉਂਦੇ ਹੋਏ, ਕੁਝ ਕਰ ਲਿਆ ਹੋਵੇ ਤੇ ਇੰਜਰੀ ਹੋ ਗਈ ਹੋਵੇ ਛੋਟੀ ਮੋਟੀ ਜਾਂ ਕੁਝ ਵੱਡੀ ਵੀ?
ਸਰ, ਉੱਦਾਂ ਤਾਂ ਨਹੀਂ ਲੱਗਦਾ, ਪਰ ਇੱਕ ਨਸ ਜਿਹੀ ਖਿੱਚੀ ਲੱਗਦੀ ਹੈ, ਹੁਣੇ ਹੱਥ ਦੀ ਲੱਗੀ ਹੋਈ ਹੈ। ਅਦਰਵਾਈਜ਼ ਕੋਈ ਨਹੀਂ ਹੋਇਆ, ਅਦਰਵਾਈਜ਼ ਵਧੀਆ ਹੈ ਸਰ।
ਤੇ ਤੁਹਾਨੂੰ ਕਦੀ ਇੰਜਰੀ ਵਗੈਰਾ ਕੁਝ ਹੋਈ ਹੋਵੇ ਛੋਟਾ ਮੋਟਾ ਕੁ ਤੁਸੀਂ ਕਦੀ ਪ- ਅ, ਸੋ ਦੇਖਿਆ ਹੋਵੇ ਕਿ ਮੈਨੂੰ ਹੋਈ ਹੈ ਇੰਜਰੀ?
नहीं, हल्का सा मेरे हाथ में थोड़ा खिंचाव पड़ा था, आज भी मुझे थोड़ी दिक्कत हुई, तो मैंने जो पार्टिसिपेट कर रहे थे उसमें मैंने अपना जो मुझे दिया था उन्होंने टास्क, वो मैंने चेंज कराया था। तो थोड़ा बहुत चलता रहता है ये, लेकिन इससे डरना नहीं होता ना घबराना नहीं होता, करना होता है।
ਬਿਲਕੁਲ, ਚੱਲਦੇ ਰਹਿਣਾ ਚਾਹੀਦਾ ਹਨਾ, ਚਲਦੀ ਦਾ ਨਾਂ ਗੱਡੀ ਹੈ ਹਨਾ। ਤੇ ਤੁਹਾਨੂੰ ਕਦੀ ਆਏ ਹੋ, ਤੁਹਾਨੂੰ ਇੰਜਰੀ ਹੋਈ ਹੋਵੇ, ਮਤਲਬ ਤੁਸੀਂ ਆਉਂਦੇ ਹੋ ਪਹਿਲਾਂ ਵਾਰਮ ਅਪ ਨੂੰ ਕਿੰਨਾ ਕੁ ਟਾਈਮ ਦਿੰਦੇ ਹੋ?
ਵਾਰਮ ਅਪ ਵਾਸਤੇ ਘੱਟੋ ਘੱਟ ਵੀਹ ਤੋਂ ਪੱਚੀ ਮਿੰਟ ਰਨਿੰਗ ਵਗੈਰਾ ਕਰਦੇ ਹਾਂ ਤਾਂ ਕਿ ਸਰੀਰ ਥੋੜ੍ਹਾ ਜਿਹਾ ਗਰਮ ਹੋ ਜਾਏ, ਅੱਗੇ ਦਾ ਵਜ਼ਨ ਚੱਕਣਾ ਹੋਰ ਕਰਨਾ ਤਾਂ ਉਹ ਆਰਾਮ ਨਾਲ ਹੋਵੇ, ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਹਾਂ, ਕਈ ਵਾਰ ਬੈਕ ਦਾ ਇਸ਼ੂਜ਼ ਹੋ ਜਾਂਦਾ ਤਾਂ ਸਾਡੇ ਸਰ ਹੈਗੇ ਨੇ ਇੱਥੇ, ਉਹ ਸਟ੍ਰੈਚਿੰਗ ਵਗੈਰਾ ਕਰਾ ਦਿੰਦੇ ਨੇ, ਜਿਹਦੇ ਕਰਕੇ ਸਰੀਰ ਠੀਕ ਰਹਿ ਜਾਂਦਾ।
ਸੋ ਤੁਸੀਂ ਧਿਆਨ ਦਿਓ ਵੀ ਜਦੋਂ ਵੀ ਤੁਸੀਂ ਕਦੀ ਫਿਟਨੈਸ ਵੱਲ ਧਿਆਨ ਦਿੰਦੇ ਹੋ, ਉਸ ਤੋਂ ਪਹਿਲਾਂ ਵਾਰਮ ਅਪ ਕਰਨਾ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇਸੇ ਦੇ ਨਾਲ ਅਸੀਂ ਤੁਹਾਨੂੰ ਫੋਰਟੀਜ਼ ਦੇ ਮਾਹਿਰਾਂ ਕੋਲ ਵੀ ਲੈ ਕੇ ਚੱਲਾਂਗੇ, ਸਾਡੇ ਸਹਿਯੋਗੀ ਉੱਥੇ ਨੇ, ਉਹਨਾਂ ਤੋਂ ਤੁਹਾਨੂੰ ਅ, ਪੁੱਛਵਾਵਾਂਗੇ, ਦੱਸਾਂਗੇ ਕਿ ਕੀ ਫਿਟਨੈਸ ਵੇਲੇ ਤੁਹਾਨੂੰ ਜਿਹੜੀਆਂ ਪ੍ਰੀਕਾਸ਼ਨਸ ਦਾ ਧਿਆਨ ਰੱਖਣਾ ਚਾਹੀਦਾ। ਇਸ ਦੇ ਨਾਲ ਹੀ ਹੁਣ ਦੂਜੇ ਬੈਚ ਨਾਲ ਵੀ ਗੱਲ ਕਰਦੇ ਹਾਂ ਤੇ ਦੇਖਦੇ ਹਾਂ ਕਿ ਉਹਨਾਂ ਦੀ ਇਸ ਪਰਫਾਰਮੈਂਸ ਵਿੱਚ ਜਿਹੜਾ ਐਕਸਪੀਰੀਅੰਸ ਸੀ ਉਹ ਕਿਹੋ ਜਿਹਾ ਰਿਹਾ। ਓਕੇ, ਸੋ ਪਹਿਲੇ ਬੈਚ ਨਾਲ ਅਸੀਂ ਗੱਲ ਕਰ ਲਈ, ਹੁਣ ਆਪਾਂ ਦੂਜੇ ਬੈਚ ਨਾਲ ਗੱਲ ਕਰਦੇ ਹਾਂ ਤੇ ਦੇਖਦੇ ਹਾਂ ਕਿ ਉਹਨਾਂ ਨੂੰ ਇਹ ਪਰਫਾਰਮਰ ਲੀਗ 'ਚ ਜਿਹੜੀ ਪਾਰਟਿਸਿਪੇਸ਼ਨ ਸੀ ਉਹਨਾਂ ਦੀ ਕਿਹੋ ਜਿਹੀ ਰਹੀ, ਕਿਉਂਕਿ ਕਿਹਾ ਜਾਂਦਾ ਵੀ ਅੱਜਕੱਲ ਜਿਹੜੀਆਂ ਕੁੜੀਆਂ ਨੇ ਉਹ ਮੁੰਡਿਆਂ ਤੋਂ ਘੱਟ ਨਹੀਂ ਹੈ। ਤੇ ਇਸੇ ਵਿੱਚ ਹੁਣ ਸਾਡੇ ਨਾਲ ਦੂਜਾ ਬੈਚ ਮੌਜੂਦ ਹੈ ਜਿਨ੍ਹਾਂ ਨੇ ਮੁੰਡਿਆਂ ਨੂੰ ਪੂਰੀ ਟੱਕਰ ਦਿੱਤੀ ਹੈ। ਸੋ ਸਭ ਤੋਂ ਪਹਿਲਾਂ ਤੁਹਾਡਾ ਨਾਂ ਤੇ ਤੁਸੀਂ ਕੀ ਕਰਦੇ ਹੋ?
ਮੇਰਾ ਨਾਮ ਕੀਰਤੀ ਹੈ ਤੇ ਮੈਂ ਸਟੱਡੀ ਕਰ ਰਹੀ ਹਾਂ, I'm preparing for civil services.
Civil services, ਅਰੇ ਕੀ ਬਾਤ ਹੈ। ਤੇ ਜੇਕਰ ਗੱਲ ਕਰੀਏ ਤੁਹਾਨੂੰ ਮੋਟੀਵੇਸ਼ਨ ਜਿਹੜੀ ਹੈ ਜਿਮ ਆਉਣ ਦੀ, ਉਹ ਕਿੱਥੋਂ ਦੀ ਮਿਲੀ ਵੀ ਮੈਂ ਜਿਮ ਆਣਾ, ਆਪਣੇ ਆਪ ਨੂੰ ਫਿਟ ਰੱਖਣਾ, that's why ਤੁਸੀਂ ਵਾਓ ਜਿਮ ਆਏ ਹੋ?
ਇਹ ਤਾਂ ਮੇਰੀ ਵਿਦਇਨ ਇੱਕ ਮੇਰੀ ਆਪਦੀ ਮੋਟੀਵੇਸ਼ਨ ਹੀ ਸੀਗੀ ਕਿ ਮੈਂ ਆਉਣਾ ਹੈ ਤੇ ਮੈਂ almost one point five months back start ਕੀਤਾ ਹੈ ਜਿਮ ਤੇ ਅ, ਇਹ ਮੇਰੀ ਖੁਦ ਦੀ ਮੋਟੀਵੇਸ਼ਨ ਸੀਗੀ।
ਚਲੋ, ਕੀ ਬਾਤ ਹੈ। ਮੈਮ, ਤੁਸੀਂ ਇਹ ਚ ਪਰਫਾਰਮ ਕੀਤਾ ਹੈ ਨਾ, ਉਮਰ ਦਾ ਕੋਈ ਲਿਹਾਜ਼ ਨਹੀਂ ਹੁੰਦਾ, ਤੁਸੀਂ ਵੈਸੇ ਵੀ ਬਹੁਤ ਪਿਆਰੇ ਲੱਗਦੇ ਹੋ, ਮੈਂ ਸੱਚੀ ਦੱਸਾਂ ਤੁਹਾਨੂੰ, ਬਹੁਤ ਕਿਊਟ ਫੇਸ ਹੈ ਮੈਮ ਦਾ। ਤੇ ਮੈਮ, ਤੁਸੀਂ ਕੀ ਨਾਂ ਹੈ ਤੁਹਾਡਾ ਤੇ ਕੀ ਕਰਦੇ ਹੋ?
ਮੇਰਾ ਨਾਮ ਰੀਟਾ ਹੈ, ਮੈਂ ਕਾਸਮੈਟੋਲੋਜਿਸਟ ਐਂਡ ਐਸਥੈਟੀਸ਼ੀਅਨ ਹੈ।
ਓਕੇ, ਕੀ ਬਾਤ ਹੈ।
ਹਾਂਜੀ।
ਐਂਡ ਤੁਹਾਨੂੰ ਕਿੱਥੋਂ ਮੋਟੀਵੇਸ਼ਨ ਮਿਲੀ ਫਿਟਨੈਸ ਦੀ, ਕਿ ਐਦਾਂ ਸੀਗਾ ਵੀ ਮੇਰੇ ਕੋਲ ਜਿਹੜੇ ਗਾਹਕ ਆਣਗੇ, ਜੇ ਮੈਂ ਆਪੇ ਫਿਟ ਰਹੂੰਗੀ ਤਾਂ ਹੀ ਤਾਂ ਮੇਰੇ ਕੋਲ ਆਣਗੇ, ਤਾਂ ਹੀ ਤਾਂ ਮੈਂ ਉਹਨਾਂ ਨੂੰ ਹੋਰ ਖਿੱਚ ਪਾਉਂਗੀ ਫਿਟਨੈਸ ਵੱਲ?
ਨਹੀਂ, ਮੇਰੀ ਮੋਟੀਵੇਸ਼ਨ ਡਾਕਟਰ ਸਾਹਿਬ ਹੈ, my husband.
ਅਰੇ,
ਉਹ ਮੈਨੂੰ ਹਮੇਸ਼ਾ ਮੋਟੀਵੇਟ ਕਰਦੇ ਰਹੇ ਹੈ ਕਿ ਜਿਮ ਜਾਣਾ ਹੈ। ਈਵਨ ਸਮ ਟਾਈਮ ਜਦੋਂ ਮੈਂ ਨਹੀਂ ਜਾਂਦੀ ਹਾਂ ਤਾਂ ਮੈਨੂੰ ਉਠਾ ਕੇ ਕਹਿੰਦੇ, ਜਿਮ ਦਾ ਟਾਈਮ ਹੋ ਗਿਆ।
ਤੇ ਡਾਕਟਰ ਸਾਹਿਬ ਖੁਦ ਵੀ ਜਿਮ ਕਰਦੇ, ਜਿਮ ਫਰੀਕ ਨੇ?
ਨਹੀਂ, ਉਹ ਜਿਮ ਤਾਂ ਨਹੀਂ ਜਾਂਦੇ, ਬਟ ਉਹ ਬਹੁਤ ਐਕਸਰਸਾਈਜ਼ ਕਰਦੇ ਆ। ਸਾਡੇ ਘਰ ਅਸੀਂ ਜਿਮ ਆਪਣਾ ਲਾਇਆ ਹੋਇਆ, ਪਰ ਹਾਂ, ਪਰ ਮੋਟੀਵੇਸ਼ਨ ਉਹਨੂੰ ਉਰੇ ਆ ਕੇ ਮਿਲਦੀ ਹੈ, ਸੋ ਇਸ
ਸਾਰਿਆਂ ਨੂੰ ਵੇਖ ਕੇ ਮੋਟੀਵੇਸ਼ਨ ਮਿਲਦੀ ਹੈ, ਹਨਾ? ਤੇ ਮੈਮ, ਤੁਹਾਡਾ ਕੀ ਨਾਂ ਹੈ and what do you do?
I am Shobha and I work in a firm as a manager.
ਅਰੇ ਵਾਹ! ਤੇ ਉੱਥੇ ਫਿਰ ਕਿਦਾਂ ਤੁਹਾਨੂੰ ਕਿਦਾਂ ਮੋਟੀਵੇਸ਼ਨ ਮਿਲੀ? ਕਿਸੇ ਨੇ ਕਿਹਾ ਕਿ ਨਹੀਂ ਸ਼ੋਭਾ, ਤੁਹਾਨੂੰ ਜਾਣਾ ਚਾਹੀਦਾ ਜਿਮ, ਜਾਂ ਖੁਦ ਹੀ ਹੈ ਜਿਹੜਾ ਟੈਲੀਵਿਜ਼ਨ ਵੇਖ ਕੇ ਜਾਂ ਇੰਸਟਾਗ੍ਰਾਮ ਵੇਖ ਕੇ ਸੋਚਿਆ ਨਹੀਂ ਯਾਰ, ਮੈਂ ਵੀ ਫਿੱਟ ਹੋਵਾਂ?
नहीं, खुद से ही था कि अपनी फिटनेस को मेंटेन रखना है। थोड़ा कुछ हेल्थ इश्यूज भी थे जिनको मेंटेन करने के लिए मुझे लगा कि नहीं, जिम कंटिन्यू करना चाहिए, अदरवाइज सिटिंग जॉब में कभी मैनेज नहीं हो पाता है।
ਬਿਲਕੁਲ, ਜਿੱਦਾਂ ਤੁਸੀਂ ਗੱਲ ਕੀਤੀ, ਹੈਲਥ ਇਸ਼ੂ ਬੜਾ ਮੇਜਰ ਫੈਕਟ ਹੁੰਦਾ ਹੈ, ਪੁਆਇੰਟਰ ਹੈ ਕਿ ਜਦੋਂ ਤੁਸੀਂ ਜਿਮ ਆਉਂਦੇ ਹੋ, ਵਾਰਮ ਅਪ ਕਰਨਾ ਹੁੰਦਾ ਹੈ, ਅਦਰਵਾਈਜ਼ ਇੰਜਰੀਜ਼ ਹੋ ਸਕਦੀਆਂ। ਜਾਂ ਵੈਸੇ ਵੀ ਕਦੀ ਕਦਾਇਆ ਜਿਮ ਤੁਸੀਂ ਕਰ ਰਹੇ ਹੋ, ਕਦੀ ਇੰਜਰੀ ਵਗੈਰਾ ਤੁਹਾਨੂੰ ਕੁਝ ਐਕਸਪੀਰੀਅੰਸ ਹੋਇਆ ਇਦਾਂ ਦਾ?
नहीं, ऐसा कुछ नहीं हुआ है because हमें ट्रेनर सपोर्ट करते हैं, तो इस तरह की प्रॉब्लम कभी फेस नहीं करनी पड़ी इंजरीज वगैरह की। बाकी ओवरऑल बहुत अच्छा एक रहता है मेंटली और फिजिकली।
ਬਿਲਕੁਲ, ਮੈਂਟਲੀ ਐਂਡ ਫਿਜ਼ੀਕਲੀ ਬਿਲਕੁਲ ਫਿਟ ਰਹਿੰਦਾ। ਮੈਮ, ਅਕਸਰ ਐਦਾਂ ਹੁੰਦਾ ਵੀ ਜਦੋਂ ਅਸੀਂ ਆਉਂਦੇ ਹਾਂ ਤਾਂ ਵਾਰਮ ਅਪ ਤੇ ਨਾ ਸਾਨੂੰ ਬਹੁਤ ਜ਼ਿਆਦਾ ਧਿਆਨ ਦੇਣਾ ਪੈਂਦਾ ਹੈ ਜਾਂ ਇੰਜਰੀਜ਼ ਵਗੈਰਾ ਹੋ ਜਾਂਦੀਆਂ। ਤੁਹਾਨੂੰ ਕਦੀ ਇਹੋ ਜਿਹਾ ਕੋਈ ਐਕਸਪੀਰੀਅੰਸ ਹੋਇਆ? Because ਇਹ Tynor ਸਪੋਰਟ ਤੋਂ ਵੱਲੋਂ ਇਹ ਜਿਹੜਾ ਹਾਈ ਪਰਫਾਰਮਰ ਲੀਗ ਕਰਾਈ ਜਾ ਰਹੀ ਹੈ, ਐਂਡ this is because ਇਹ ਜਿਹੜੇ ਪ੍ਰੋਡਕਟਸ ਬਣਾਉਂਦੇ ਉਹ ਵੀ ਇੰਜਰੀ ਰਿਲੇਟਡ ਹੀ ਹੁੰਦਾ। ਸੋ ਤੁਸ ਤੁਹਾਨੂੰ ਕਦੀ ਐਕਸਪੀਰੀਅੰਸ ਹੋਇਆ ਵੀ ਕਦੀ ਛੋਟੀ ਮੋਟੀ ਕੋਈ ਇੰਜਰੀ ਹੋਈ ਹੋ ਜਿਮ ਵੇਲੇ?
ਮੈਨੂੰ ਜਿਮ ਤੋਂ ਕਦੀ ਓਨੈਸਟਲੀ ਕਦੀ ਕੋਈ ਇੰਜਰੀ ਨਹੀਂ ਹੋਈ ਔਰ ਸਭ ਤੋਂ ਅੱਛੀ ਗੱਲ ਇਹ ਹੈ ਕਿ ਮੈਂ ਹੁਣ ਮੈਂ ਬਹੁਤ ਸਾਲਾਂ ਤੋਂ ਮਤਲਬ ਕਿ ਜਿਮ ਕਰ ਰਹੀ ਹਾਂ ਔਰ ਜਿਹੜਾ ਵਾਓ ਫਿਟਨੈਸ ਹੈ, ਜਿਸ ਤਰ੍ਹਾਂ ਇੱਥੇ ਮ- ਸਾਰੇ ਜਿਹੜੇ ਟ੍ਰੇਨਰ ਹੈ ਅ, ਬਹੁਤ ਅੱਛੇ ਹੈ ਔਰ ਬਹੁਤ ਅੱਛੀ ਤਰ੍ਹਾਂ ਗਾਈਡ ਕਰਦੇ ਹੈ ਸਾਰਿਆਂ ਨੂੰ। ਇੰਜਰੀ ਦੇ ਚਾਂਸਸ ਨਹੀਂ ਹੈ, ਬਲਕਿ I have develop myself some problem, ਤਾਂ ਇਹਨਾਂ ਨੇ ਉਹ ਠੀਕ ਕੀਤੀ ਹੈ।
ਕੀ ਬਾਤ ਹੈ, ਕੀ ਬਾਤ ਹੈ। ਤੇ ਮੈਮ, ਤੁਹਾਨੂੰ ਕੋਈ ਇੰਜਰੀ ਵਗੈਰਾ ਕਦੀ ਕੁਝ ਇਹੋ ਜਿਹਾ ਲੱਗਿਆ ਵੀ ਮੈਨੂੰ ਥੋੜਾ ਬਹੁਤ ਹੈ ਜਾਂ ਮੈਨੂੰ ਇੱਥੇ ਧਿਆਨ ਦੇਣਾ ਚਾਹੀਦਾ ਹੈ, ਅ, ਜਾਂ ਫਿਰ ਵਾਰਮ ਅਪ ਤੇ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ?
ਨਹੀਂ, ਐਜ਼ ਸੱਚ ਇੰਜਰੀ ਤਾਂ ਮੈਨੂੰ ਕਦੇ ਨਹੀਂ ਹੋਈ ਹੈ, ਬਟ I feel ਕਿ stretching is the most important part ਤੇ ਸਾਰਿਆਂ ਨੂੰ ਸਟ੍ਰੈਚਿੰਗ ਤੇ ਫੋਕਸ ਜ਼ਰੂਰ ਕਰਨਾ ਚਾਹੀਦਾ ਹੈ ਇੰਜਰੀਜ਼ ਤੋਂ ਬਚੇ ਰਹਿਣ ਲਈ।
ਤੇ ਪਹਿਲਾਂ ਕਦੀ ਤੁਸੀਂ ਇਹੋ ਜਿਹੀ ਹਾਈ ਪਰਫਾਰਮਰ ਲੀਗ ਵਿੱਚ ਪਾਰਟਿਸਿਪੇਟ ਕੀਤਾ ਸੀ ਜਾਂ ਅੱਜ ਪਾਰਟਿਸਿਪੇਟ ਕਰਕੇ ਕਿਹੋ ਜਿਹਾ ਲੱਗ ਰਿਹਾ?
ਨਹੀਂ ਨਹੀਂ, it was my first time ਤੇ it was really very good experience.
ਤੇ ਫਿਰ ਪ੍ਰਾਈਜ਼ ਵਗੈਰਾ ਕੁਝ ਮਿਲਿਆ ਤੁਹਾਨੂੰ?
ਪ੍ਰਾਈਜ਼ਸ, ਹਾਂਜੀ, ਕੂਪਨਸ ਮਿਲੇ ਨੇ ਸਾਨੂੰ ਤੇ ਇੱਕ I guess ਨੀ ਕੈਪਸ ਹੈਗੀਆਂ ਨੇ ਬੀਇੰਗ ਅ ਪ੍ਰਾਈਜ਼।
ਕਿਉਂਕਿ ਮੈਂ ਤਾਂ ਸਿਰਫ ਖਬਰ ਕਵਰ ਕਰਨ ਆਇਆ ਤੇ ਮੈਨੂੰ ਤਾਂ ਕੁਝ ਨਹੀਂ ਮਿਲਿਆ, ਪਰ ਜੇਕਰ ਤੁਸੀਂ ਸਾਂਝਾ ਸੁੰਝਾ ਕੁਝ ਕਰਨਾ ਹੋਵੇ, ਮੇਰੇ ਨਾਲ ਵੀ ਕਰ ਲਿਓ। ਮੈਮ ਕੋਲ ਚੱਲਦੇ ਆ। ਮੈਮ, ਕਿਹੋ ਜਿਹਾ ਲੱਗਿਆ ਹਾਈ ਪਰਫਾਰਮਰ ਲੀਗ ਵਿੱਚ ਪਾਰਟਿਸਿਪੇਟ ਕਰਕੇ?
ਬਹੁਤ ਅੱਛਾ ਲੱਗਿਆ, ਬਹੁਤ ਮਜ਼ਾ ਆਇਆ ਔਰ ਇ- ਇਸ ਤਰ੍ਹਾਂ ਦੀ ਲੀਗਸ ਹਮੇਸ਼ਾ ਮੈਨੂੰ ਲੱਗਦਾ ਹੋਣੀ ਚਾਹੀਦੀਆਂ। ਇਹ ਸਾਰੇ ਜਿਹੜੇ ਜਿਮ ਜਾਂਦੇ ਆ, ਉਹਨਾਂ ਨੂੰ ਮੋਟੀਵੇਸ਼ਨ ਹੈ ਐਕਚੁਅਲੀ ਔਰ ਉਹ ਬਹੁਤ ਇੰਜੋਏ ਕਰਨਗੇ, ਨੈਚੁਰਲੀ ਹੈ, ਹੈ ਨਾ? ਅ, ਮੈਨੂੰ ਤਾਂ ਲੱਗਦਾ ਸਿਰਫ ਪਾਰਟਿਸਿਪੈਂਟ ਹੋਣਾ ਵੀ ਬਹੁਤ ਬੜੀ ਗੱਲ ਹੈ, ਕਿਉਂਕਿ ਮੈਂ ਪਾਰਟਿਸਿਪੈਂਟ ਹਾਂ।
ਬਿਲਕੁਲ ਸਹੀ ਗੱਲ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਹੁਣ ਜਦੋਂ ਤੁਸੀਂ ਹਾਈ ਪਰਫਾਰਮਰ ਲੀਗ ਵਿੱਚ ਪਾਰਟਿਸਿਪੇਟ ਕਰ ਲਿਆ, ਹੁਣ ਤੁਸੀਂ ਇਹ ਖਬਰ ਜ਼ਰੂਰ ਡਾਕਟਰ ਸਾਹਿਬ ਨੂੰ ਦਿਖਾਇਓ ਤੇ ਦੱਸਿਓ ਵੀ ਹੁਣ ਮੈਂ ਕਰ ਲਿਆ ਤੇ ਤੁਸੀਂ ਆ ਕੇ ਜ਼ਰੂਰ ਕਰਨਾ ਹੈ। ਤੇ ਇੱਕ ਵਾਰੀ ਕੈਮਰੇ 'ਚ ਵੇਖ ਕੇ ਕਹਿ ਵੀ ਦਿਓ।
ਠੀਕ ਹੈ, ਮੈਂ हाँ, ठीक है, मैं डॉक्टर साहब, आपने ज़रूर आना है और जिम में आकर के ये मैं इसमें पार्टिसिपेट करना है। देखो, मुझे सर्टिफिकेट मिला है।
ਤੇ ਸ਼ੋਭਾ ਜੀ, ਅ, ਕਿੱਦਾਂ ਲੱਗਿਆ ਹਾਈ ਪਰਫਾਰਮਰ ਲੀਗ ਵਿੱਚ ਪਾਰਟਿਸਿਪੇਟ ਕਰਕੇ, ਤੇ ਹੁਣ ਕਿਹੜੇ ਕਿਹੜੇ ਉਹ ਤੁਹਾਡੇ ਦੋਸਤ ਆ ਜਿਨ੍ਹਾਂ ਨੂੰ ਖਿੱਚ ਕੇ ਲਿਆਓਗੇ ਵੀ ਤੁਸੀਂ ਵੀ ਪਾਰਟਿਸਿਪੇਟ ਕਰੋ?
अ, मैं अपनी फैम फ्रेंड्स, कलीग्स वगैरह को ज़रूर मोटिवेट करूँगी कि उन्हें भी आना चाहिए और बहुत मज़ा आया कलीग में परफॉर्म करके।
ਸੋ ਇਹ ਸਨ ਉਹ ਕੁੜੀਆਂ ਜਿਨ੍ਹਾਂ ਨੇ ਮੁੰਡਿਆਂ ਨੂੰ ਬਰਾਬਰ ਦੀ ਟੱਕਰ ਦਿੱਤੀ ਹੈ ਤੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਫਿਟਨੈਸ ਵੱਲ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ। Tynor presents High Performer League ਕੀਤੀ ਗਈ ਸੀ। ਸੋ ਹੁਣ ਹੀ ਅਸੀਂ ਗੱਲਬਾਤ ਕੀਤੀ ਕੁਝ ਪਰਫਾਰਮਰਸ ਨਾਲ ਤੇ ਹੁਣ ਗੱਲ ਕਰਦੇ ਹਾਂ ਸੈਕਟਰ ਨੌਂ ਚੰਡੀਗੜ੍ਹ ਵਾਓ ਜਿਮ ਦੇ ਟ੍ਰੇਨਰਸ ਨਾਲ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਫਿਟ ਰਹਿਣ ਲਈ ਕੀ ਕੀ ਸਾਨੂੰ ਅ, ਚੀਜ਼ਾਂ ਦਾ ਧਿਆਨ ਰੱਖਣ ਦੀ ਲੋੜ ਹੈ। ਸਰ, ਸਭ ਤੋਂ ਪਹਿਲਾਂ ਤੁਹਾਡਾ ਨਾਮ?
ਸੁਖਚੈਨ ਸਿੰਘ।
ਤੇ ਸੁਖਚੈਨ, ਤੁਹਾਨੂੰ ਕਿੱਦਾਂ ਆਈਡੀਆ ਆਇਆ, ਬੜੇ ਸਾਰੇ ਪ੍ਰੋਫੈਸ਼ਨਸ ਹੈ ਦੁਨੀਆ 'ਚ, ਵੀ ਮੈਂ ਯਾਰ ਫਿਟਨੈਸ ਵਾਲੇ ਪ੍ਰੋਫੈਸ਼ਨ 'ਚ ਜਾਣਾ ਹੈ, ਇਹ ਆਈਡੀਆ ਕਿਵੇਂ ਆਇਆ?
काफ़ी अच्छा क्वेश्चन आपका। इसमें क्या है कि बेसिकली जो मेरा था कि फिटनेस के साथ जुड़ा रहता है मेंबर, और सेकेंडली क्या है कि ज़्यादा धूप की वो नहीं है कि हाँ अच्छे से एसी में रहना, और इस फील्ड में पैसा, रिस्पेक्ट, फिटनेस सारा कुछ इंक्लूड है। जो जो मेंबर चाहता है कि मेरी फिटनेस अच्छी हो, मेरे पास अच्छे पैसे हों, रेपुटेशन अच्छी हो, मेरे लिंक अच्छे हों। यहाँ पे हमारे पास काफ़ी अच्छे अच्छे जैसे कि जज आते हैं हमारे पास, पुलिस फोर्स से आते हैं, काफ़ी मतलब एडवोकेट वगैरह, उनके साथ अच्छा रिलेशन बन जाता है और अच्छी रिस्पेक्ट मिलती है।
ਬਿਲਕੁਲ ਸੁਖਚੈਨ। ਤੇ ਭਾਜੀ, ਤੁਹਾਡਾ ਕੀ ਨਾਂ ਹੈ?
ਪੁਰਸ਼ੋਤਮ ਸਰ।
ਤੇ ਪੁਰਸ਼ੋਤਮ, ਤੁਹਾਨੂੰ ਕਿੱਦਾਂ ਲੱਗਿਆ ਵੀ ਯਾਰ ਮੈਂ ਫਿਟਨੈਸ ਵਾਲੀ ਫੀਲਡ 'ਚ ਆਉਣਾ ਹੈ? ਤੇ ਫਿਟਨੈਸ ਵਿੱਚ ਸਭ ਤੋਂ ਪਹਿਲੀ ਗੱਲ ਹੁੰਦੀ ਹੈ ਜਦੋਂ ਤੁਸੀਂ ਜਿਮ 'ਚ ਆ ਜਾਂਦੇ ਹੋ, ਵਾਰਮ ਅਪ ਕਰਨਾ, ਹਨਾ? ਤੇ ਵਾਰਮ ਅਪ ਕਿੰਨਾ ਕੁ ਜ਼ਿਆਦਾ ਜ਼ਰੂਰੀ ਹੈ ਕਿ ਜਿਮ ਸਿੱਧਾ ਨਹੀਂ ਸ਼ੁਰੂ ਕਰਨੀ ਚਾਹੀਦੀ ਪਰ ਵਾਰਮ ਅਪ ਜ਼ਰੂਰ ਕਰਨਾ ਚਾਹੀਦਾ?
ਸਰ, ਵਾਰਮ ਅਪ ਤਾਂ ਬਹੁਤ ਜ਼ਰੂਰੀ ਹੈ, ਕਿਉਂਕਿ ਆਪਣੇ ਮਸਲ ਨੂੰ ਜੋ ਵੀ ਆਪਾਂ ਹਿੱਟ ਕਰਨਾ ਤਾਂ ਉਹਦੇ ਲਈ ਵਾਰਮ ਅਪ ਬਹੁਤ ਜ਼ਰੂਰੀ ਹੈ।
ਤੇ ਅ, ਪਹਿਲਾ ਸਵਾਲ ਸੀਗਾ ਵੀ ਤੁ- ਤੁਹਾਨੂੰ ਮੋਟੀਵੇਸ਼ਨ ਕਿੱਦਾਂ ਮਿਲੀ ਇੱਥੇ ਆਉਣ ਦੀ?
ਸਰ, ਪਹਿਲਾਂ ਮੈਨੂੰ ਮੋਟੀਵੇਸ਼ਨ ਮਿਲੀ ਸੀ, ਮੇਰੇ ਦੋਸਤ ਨੇ ਸ਼ੁਰੂ ਕਰਵਾਇਆ ਸੀਗਾ।
ਓਕੇ।
Then ਮੈਂ ਧੀਰੇ ਧੀਰੇ ਫਿਰ ਇੰਟਰਸਟ ਵੱਧਦਾ ਗਿਆ ਤਾਂ ਪ੍ਰੋਫੈਸ਼ਨਲ ਲਾਈਨ 'ਚ, ਹਾਂ, ਪ੍ਰੋਫੈਸ਼ਨਲ ਲਾਈਨ 'ਚ ਆਇਆ।
ਅਤੇ ਤੁਸੀਂ ਇੱਥੇ ਆ ਗਏ, ਹਨਾ? ਤੇ ਸੁਖਚੈਨ, ਜੇਕਰ ਗੱਲ ਕਰੀਏ, ਅਜਿਹਾ ਇਹ ਆਪਣੇ ਆਪ ਵਿੱਚ ਪਹਿਲਾ ਹਾਈ ਪਰਫਾਰਮਰ ਲੀਗ ਹੈ ਜੋ Tynor ਸਪੋਰਟ ਕਰਾ ਰਿਹਾ ਹੈ। ਅੱਜ ਤੋਂ ਪਹਿਲਾਂ ਕਦੀ ਤੁਹਾਡੀ ਜਿਮ 'ਚ ਐਦਾਂ ਕੁਝ ਪਰਫਾਰਮਰਸ ਲੀਗ ਹੋਈ ਹੈ ਤੇ ਹੁਣ ਕਰਵਾਈ ਹੈ, ਕਿਹੋ ਜਿਹਾ ਐਕਸਪੀਰੀਅੰਸ ਰਿਹਾ ਤੁਹਾਡਾ ਖੁਦ ਦਾ ਅ, ਕਰਵਾਉਣ ਦੇ ਮਾਮਲੇ ਵਿੱਚ?
ਵੈਸੇ ਤਾਂ ਸਰ ਕਾਫੀ ਵਾਰ ਅਸੀਂ ਖੁਦ ਕਰਵਾਇਆ, ਆਊਟਡੋਰ, ਇਨਡੋਰ। ਹਰ ਵੀਕ ਦੇ ਵਿੱਚ ਇੱਕ ਵਾਰ ਬੂਟ ਕੈਂਪ ਹੁੰਦਾ ਸਾਡਾ, ਇਨਡੋਰ ਐਕਟੀਵਿਟੀ, ਉਹਦੇ 'ਚ ਭੰਗੜਾ, ਯੋਗਾ ਚੱਲਦਾ ਰਹਿੰਦਾ। ਬਟ ਇਸ ਇਸ ਤੋਂ ਇਲਾਵਾ ਜਿੱਦਾਂ ਰੈੱਡ ਬੁੱਲ ਵਾਲੇ ਹੋ ਗਏ, ਸਕੈਚਰ ਵਾਲੇ ਹੋ ਗਏ, ਕਰਵਾਉਂਦੇ ਆ। ਬਟ ਮੈਂ ਫਸਟ ਟਾਈਮ ਇੱਦਾਂ ਦਾ ਐਕਸਪੀਰੀਅੰਸ ਰਿਹਾ ਮੇਰੀ ਲਾਈਫ ਦੇ ਦਸ ਸਾਲ ਦਾ ਐਕਸਪੀਰੀਅੰਸ ਜਿਮ ਦਾ, ਟ੍ਰੇਨਿੰਗ ਦਾ, ਅਤੇ ਉਹਦੇ 'ਚ ਫਸਟ ਟਾਈਮ ਇੱਦਾਂ ਰਿਹਾ ਕਿ ਇੰਨੀ ਵਧੀਆ ਟੀਮ ਅਤੇ ਇੰਨੀ ਕੁਆਂਟਿਟੀ ਦੇ ਵਿੱਚ ਅਤੇ ਇੰਨਾ ਵਧੀਆ ਖੁਦ ਲੀਡ ਕਰ ਰਹੇ ਨੇ। ਅਦਰਵਾਈਜ਼ ਸਾਨੂੰ ਉਹਨਾਂ ਦੇ ਨਾਲ ਪਾਰਟੀਸਪੇਟ ਕਰਕੇ ਕੋਈ ਵੀ ਆਉਂਦਾ ਇੱਥੇ ਕਰਵਾਉਣ ਦੇ ਲਈ, ਸਾਨੂੰ ਆਪਣੀ ਟੀਮ ਦੀ ਸਪੋਰਟ ਦੇ ਨਾਲ ਉਹਨਾਂ ਦਾ ਸਾਰਾ ਕੁਛ ਉਹਨੂੰ ਹੰਡਰਡ ਪਰਸੈਂਟ ਦੇਣਾ ਪੈਂਦਾ ਕਿ ਸਕਸੈਸਫੁਲ ਹੋ ਜੇ। ਬਟ ਫਸਟ ਟਾਈਮ ਮੈਂ ਆਪਣੀ ਲਾਈਫ ਦੇ ਵਿੱਚ ਇਹ ਦੇਖਿਆ ਕਿ ਬਾਹਰੋਂ ਆ ਕੇ ਟੀਮ ਨੇ ਬਹੁਤ ਵਧੀਆ ਪਰਫੋਰਮ ਕਰਿਆ, ਬਹੁਤ ਵਧੀਆ ਕੁਆਂਟਿਟੀ ਦੇ ਵਿੱਚ ਟੀਮ ਆਈ ਸੀ, ਕੁਆਲਿਟੀ ਵਾਲੇ ਬੰਦੇ ਸੀ ਜਿਨ੍ਹਾਂ ਨੇ ਬਹੁਤ ਵਧੀਆ ਕਰਵਾਇਆ।
ਕੀ ਬਾਤ ਹੈ। ਤੇ ਪੁਰਸ਼ੋਤਮ, ਅ, ਬੜੀ ਫਿਟ ਐਂਡ ਫਾਈਨ ਬਾਡੀ ਹੈ ਤੁਹਾਡੀ, ਡੋਲੇ ਡੂਲੇ ਵੀ ਬੜੇ ਬਣੇ ਹੋਏ ਆ, ਤੇ ਜਦੋਂ ਮੇਰੇ ਵਰਗਾ ਕੋਈ ਮੁੰਡਾ ਆਂਦਾ ਤੇ ਕਵੇ ਵੀ ਭਾਜੀ ਮੇਰਾ ਇੱਕ ਹਫਤੇ 'ਚ ਇਹੋ ਜਿਹੇ ਡੋਲੇ ਬਣਵਾ ਦਿਓ, ਬਣ ਜਾਣਗੇ?
ਨਹੀਂ ਸਰ, ਨੋ, not possible.
ਹਨਾ, ਡਿਸਪਲਿਨ ਚਾਹੀਦਾ ਬਹੁਤ ਜ਼ਿਆਦਾ, ਹਨਾ?
ਡਿਸਪਲਿਨ ਚਾਹੀਦਾ।
ਤੇ ਕੀ ਕਹਿਣਾ ਚਾਹੋਗੇ ਵੀ ਜਿਹੜੇ ਬੱਚੇ ਆਉਣਾ ਚਾਹੁੰਦੇ, ਜੁਆਇਨ ਕਰਨਾ ਚਾਹੁੰਦੇ, ਉਹਨਾਂ ਨੂੰ ਕੀ ਸੁਨੇਹਾ ਦਵੋਗੇ?
Patience. Sir, most welcome, WAO Gym ਆਓ, ਤੇ ਆਪਣੀ ਸਿਹਤ ਬਣਾਓ।
ਬਿਲਕੁਲ। ਤੇ ਸੁਖਚੈਨ, ਤੁਸੀਂ ਕੀ ਅ, ਕਹੋਗੇ ਜਿਹੜੇ ਬੱਚੇ ਆਉਣਾ ਚਾਹੁੰਦੇ ਆ, ਫਿੱਟ ਰਹਿਣਾ ਚਾਹੁੰਦੇ, ਫਿਟਨੈਸ 'ਚ ਆਪਣੇ ਆਪ ਨੂੰ ਜਾਂ ਕਰੀਅਰ ਬਣਾਉਣਾ ਚਾਹੁੰਦੇ, ਉਹਨਾਂ ਲਈ ਇੱਕ ਸੁਨੇਹਾ?
ਸਰ, ਫਸਟ ਨੰਬਰ ਤਾਂ ਇਹ ਹੈ ਕਿ ਦੇਖੋ, ਆਪਣੀ ਬਾਡੀ ਬਹੁਤ ਜ਼ਰੂਰੀ ਹੈ। ਅਗਰ ਆਪਾਂ ਆਪਣੀ ਸਿਹਤ ਦਾ ਖਿਆਲ ਰੱਖਾਂਗੇ, ਜੋ ਵੀ ਆਪਣੇ ਸਭ ਤੋਂ ਲਗਜ਼ਰੀ ਚੀਜ਼ ਆ ਆਪਣੀ ਫਿਟਨੈਸ। ਕੋਈ ਵੀ ਗੱਡੀ ਆ, ਆਪਾਂ ਉਹਦੇ ਵਿੱਚ ਅਗਰ ਮਹਿੰਗੀ ਗੱਡੀ ਹੈ ਕੋਈ ਰੇਂਜ ਰੋਵਰ ਲੈਵਲ ਦੀ, ਤਾਂ ਉਹਦੇ ਵਿੱਚ ਆਪਾਂ ਬੇਕਾਰ ਫਿਊਲ ਜਾਂ ਮੋਬਿਲ ਆਇਲ ਵਗੈਰਾ ਯੂਜ਼ ਨਹੀਂ ਕਰਦੇ। ਤਾਂ ਮੇਰੀ ਰਿਕੁਐਸਟ ਹੈ ਕਿ ਆਪਣੀ ਡਾਈਟ ਦਾ ਬਹੁਤ ਧਿਆਨ ਰੱਖੋ। ਬਹੁਤ ਕੀਮਤੀ ਸਰੀਰ ਹੈ, ਇਹਦੇ ਵਿੱਚ ਪੈਸੇ ਲਾ ਕੇ ਇਹਨੂੰ ਡਸਟਬਿਨ ਦੀ ਤਰ੍ਹਾਂ ਯੂਜ਼ ਨਾ ਕਰੋ। ਇਹਦੇ ਵਿੱਚ ਕੁਛ ਵੀ ਇੱਦਾਂ ਕੁਛ ਵੀ ਆਇਲ ਵਗੈਰਾ ਵਾਲਾ ਨਾ ਸੁੱਟੋ। ਪੈਸੇ ਲਾ ਕੇ ਤੁਸੀਂ ਆਪਣੀ ਬਾਡੀ ਨੂੰ, ਆਪਣੀ ਸਿਹਤ ਨੂੰ ਖਰਾਬ ਕਰ ਰਹੇ ਹੋ। ਰਿਕੁਐਸਟ ਹੈ, ਜਿਹੜੇ ਪੈਸੇ ਤੁਸੀਂ ਇੰਸ਼ੋਰੈਂਸ ਕਰਵਾਉਣ ਦੇ ਲਈ ਯੂਜ਼ ਕਰਦੇ ਹੋ, ਹਸਪੀਟਲ ਦੇ ਵਿੱਚ ਤੁਸੀਂ ਪੈਕੇਜ ਲੈਂਦੇ ਹੋ, ਆਪਣੇ ਟੈਸਟ ਹੈਲਥ ਦੇ ਕਰਵਾਉਣ ਲਈ ਪੈਸੇ ਵੇਸਟ ਕਰਦੇ ਹੋ, ਉਹਨਾਂ ਨੂੰ ਉਹਨਾਂ ਨੂੰ ਤੁਸੀਂ ਕਿਸੇ ਵੀ ਜਿਮ ਦੇ ਵਿੱਚ, ਅਸੀਂ ਨਹੀਂ ਕਹਿੰਦੇ ਕਿ ਸਾਡੇ ਕੋਲ ਹੀ ਫਿਟਨੈਸ ਮਿਲਦੀ ਆ, ਬਟ ਕਿਸੇ ਵਧੀਆ ਤਰੀਕੇ ਨਾਲ ਯੂਜ਼ ਕਰੋ। ਉਹ ਤੁਸੀਂ ਜਿਮ ਦਾ ਪੈਕੇਜ ਲਓ, ਡੇਲੀ ਜਾਓ, ਵਧੀਆ ਡਾਈਟ ਖਾਓ ਕਿ ਤੁਹਾਡੀ ਤੁਹਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਾ ਪਵੇ ਹੈਲਥ ਇੰਸ਼ੋਰੈਂਸ ਲੈਣ ਦੇ ਲਈ।
ਬਿਲਕੁਲ ਬਿਲਕੁਲ। ਸੁਖਚੈਨ, ਤੇ ਇਸ ਦੇ ਨਾਲ ਇੱਕ ਹੋਰ ਸਵਾਲ ਹੈ ਵੀ ਜਦੋਂ ਤੁਸੀਂ ਜਿਮ ਸ਼ੁਰੂ ਕਰਦੇ ਆ, ਕੁਝ ਵੀ ਰਨਿੰਗ ਕਰਦੇ, ਕੁਝ ਵੀ, ਉਹਦੇ ਲਈ ਵਾਰਮ ਅਪ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਇੰਜਰੀ ਹੋ ਜਾਂਦੀ ਹੈ। ਇੰਜਰੀਜ਼ ਤੋਂ ਬਚਣ ਲਈ ਕੁਝ ਫੈਕਟਸ, ਕੁਝ ਪੁਆਇੰਟਰਸ।
ਫਸਟ ਨੰਬਰ ਸਰ ਆਉਂਦਾ ਵਾਰਮ ਅਪ। ਵਾਰਮ ਅਪ ਇਸ ਲਈ ਜ਼ਰੂਰੀ ਆ, ਬਾਡੀ ਦੇ ਵਿੱਚ ਬਲੱਡ ਦਾ ਫਲੋ ਵੱਧ ਜਾਂਦਾ, ਤੁਹਾਡੀ ਬਾਡੀ ਹੀਟ ਅਪ ਹੋ ਜਾਂਦੀ ਹੈ ਕਿ ਕ੍ਰੈਂਪਸ ਜਾਂ ਸਿੱਧਾ ਤੁਹਾਡੀ ਬਾਡੀ ਕੂਲ ਡਾਊਨ ਆ, ਤੁਸੀਂ ਵੇਟ ਲਿਫਟ ਕਰੋਗੇ ਤਾਂ ਇੰਜਰੀ ਹੋਣ ਦੇ ਚਾਂਸਸ ਵੱਧ ਜਾਂਦੇ ਆ। First number warm up, second number mobility. ਜਿਤਨ ਜਿੰਨੇ ਵੀ ਜੁਆਇੰਟ ਨੇ ਤੁਹਾਡੇ ਮੂਵ ਹੋਣੇ ਚਾਹੀਦੇ। ਉਸ ਤੋਂ ਮਤਲਬ ਦਸ ਮਿੰਟ ਦਾ ਵਾਰਮ ਅਪ ਤਾਂ ਪੰਜ ਮਿੰਟ ਲਈ ਮੋਬਿਲਿਟੀ ਕਰੋ। ਉਸ ਤੋਂ ਬਾਅਦ ਆਪਣੇ ਜੋ ਵੀ ਮਸਲ ਦਾ ਤੁਸੀਂ ਘਰ ਤੋਂ ਸੋਚ ਕੇ ਆਏ ਹੋ, ਉਹਨੂੰ ਟਾਰਗੇਟ ਕਰੋ। ਉਹਦੇ ਵਿੱਚ ਜ਼ੀਰੋ ਪਰਸੈਂਟ ਇੰਜਰੀ ਹੁੰਦੀ ਹੈ। ਬਟ ਜਿਮ ਦੇ ਵਿੱਚ ਮੈਕਸੀਮਮ ਲੋਕ ਕਹਿੰਦੇ ਕਿ ਇੰਜਰੀ ਹੁੰਦੀ ਹੈ, ਇੱਦਾਂ ਦਾ ਕੁਛ ਨਹੀਂ, ਕੋਈ ਇੰਜਰੀ ਨਹੀਂ ਹੁੰਦੀ। ਮੈਕਸੀਮਮ ਇੰਜਰੀ ਹੁੰਦੀ ਹੈ ਡੈਡ ਲਿਫਟ ਦੇ ਵਿੱਚ। ਤਾਂ ਤੁਸੀਂ ਆਪਣਾ ਇੰਨਾ ਜ਼ਿਆਦਾ ਉਹ ਨਾ ਕਰੋ ਕਿ ਡੈਡ ਲਿਫਟ ਹੈਵੀ ਤੋਂ ਹੈਵੀ ਲਿਫਟ ਕਰਨੀ ਆ। ਆਪਾਂ ਵਜਨ ਢੋਣ ਨਹੀਂ ਆਏ ਹੈਗੇ, ਆਪਣੇ ਮਸਲ ਨੂੰ ਟ੍ਰੇਨ ਕਰਨਾ। ਡੈਡ ਲਿਫਟ ਨੂੰ ਆਪਣੇ ਟ੍ਰੇਨਰ ਨੂੰ ਕੋਲ ਖੜ੍ਹਾ ਕੇ ਉਹਨੂੰ ਵਧੀਆ ਪਰਫੋਰਮ ਕਰੋ, ਬੈਸਟ ਹੁੰਦਾ, ਕੋਈ ਇੰਜਰੀ ਨਹੀਂ ਹੁੰਦੀ ਹੈਗੀ ਜਿਮ ਦੇ ਵਿੱਚ।
ਸੋ ਇਹ ਤੁਸੀਂ ਸੁਣਿਆ ਵਾਓ ਜਿਮ ਦੇ ਟ੍ਰੇਨਰਸ ਜੋ ਕਿ ਦੱਸ ਰਹੇ ਸਨ ਕਿ ਕਿਵੇਂ ਫਿਟ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਉਸ ਤੋਂ ਜ਼ਿਆਦਾ ਜ਼ਰੂਰੀ ਹੈ ਵਾਰਮ ਅਪ ਕਰਨਾ ਤਾਂ ਕਿ ਇੰਜਰੀਜ਼ ਨਾ ਹੋਣ। ਇੰਜਰੀਜ਼ ਬਾਰੇ ਵੀ ਉਹਨਾਂ ਨੇ ਤੁਹਾਨੂੰ ਜਾਣਕਾਰੀ ਦਿੱਤੀ। ਤੇ ਇਸ ਦੇ ਨਾਲ ਹੀ ਹੁਣ ਤੁਹਾਨੂੰ ਸਿੱਧਾ ਲੈ ਚੱਲਦੇ ਹਾਂ ਮੇਰੇ ਸਹਿਯੋਗੀ ਕੋਲ, ਜਿਨ੍ਹਾਂ ਨੇ ਫੋਰਟੀਜ਼ ਦੇ ਡਾਕਟਰਸ ਨਾਲ ਇਸ ਮੁੱਦੇ ਤੇ, ਇਸ ਮਾਮਲੇ ਤੇ ਗੱਲਬਾਤ ਕੀਤੀ ਹੈ ਤੇ ਮਾਹਿਰਾਂ ਦਾ ਕੀ ਕਹਿਣਾ ਇੰਜਰੀਜ਼ ਤੋਂ ਬਚਣ ਲਈ, ਆਓ ਸੁਣ ਲੈਂਦੇ ਹਾਂ।
ਅੱਜ ਅਸੀਂ ਫੋਰਟੀਜ਼ ਮੋਹਾਲੀ ਪਹੁੰਚੇ ਹਾਂ। ਅ, ਅੱਜ ਦਾ ਜਿਹੜਾ ਵਿਸ਼ੇਸ਼ ਗੱਲਬਾਤ ਕਰਾਂਗੇ, ਸਾਡੇ ਨਾਲ ਸੀਨੀਅਰ ਡਾਕਟਰ ਨੇਗੇ ਡਾਕਟਰ ਮਨੀਤ ਅਰੋੜਾ, ਜੋ ਕਿ ਸੀਨੀਅਰ ਕੰਸਲਟੈਂਟ ਨੇ Orthopaedics and Sports Medicine Department ਦੇ, ਤੇ ਅੱਜ ਮੇਰੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਰ, ਤੁਹਾਡਾ ਸਵਾਗਤ ਹੈ।
ਹੈਲੋ।
ਅ, ਮੈਂ ਪੁੱਛਣਾ ਚਾਹੂੰਗਾ ਕਿ ਏਜ ਕੋਈ ਫੈਕਟਰ ਹੈ ਕਿ ਜੇ ਕੋਈ ਅ, ਕੋਈ ਕਿਸ ਏਜ ਦੇ ਜਿਹੜੇ ਜ਼ਿਆਦਾ ਤੁਸੀਂ ਅੱਜ ਤੱਕ ਕੇਸਿਸ ਦੇਖੇ ਹੋਣ ਕਿ ਜਿਮ ਦੇ ਵਿੱਚ ਜਾਂ ਖੇਡ ਮੈਦਾਨ ਦੇ ਵਿੱਚ ਉਹਨਾਂ ਨੂੰ ਇੰਜਰੀਜ਼ ਹੁੰਦੀਆਂ ਨੇ, ਜਾਂ ਇਸ ਤੋਂ ਇਲਾਵਾ ਜੇ ਆਪਾਂ ਮੈਡੀਕਲ ਕਿਸੇ ਦੀ ਅ, ਕੋਈ ਹਿਸਟਰੀ ਹੈ ਜਾਂ ਕੋਈ ਫਿਟਨੈਸ ਲੈਵਲ ਕਿਸੇ ਦਾ ਨਹੀਂ ਹੈਗਾ, ਕੀ ਇਹ ਫੈਕਟਰਸ ਹੈਗੇ ਨੇ ਇੰਜਰੀ ਨੂੰ ਬੜਾਵਾ ਦੇਣ ਵਾਲੇ?
यस, बिल्कुल होते हैं जी। सो फिटनेस बहुत इंपॉर्टेंट फैक्टर है। You have to be fit to prevent injuries.
ਹੂੰ
अगर आप एक ढीले शरीर के साथ एक सौ पचास किलो उठाओगे तो इंजर करोगे ही, और वही चीज़ अगर आप एक स्ट्रॉन्ग बॉडी के साथ करोगे सो लेस चांस होता है इंजरी के लिए, ठीक है।
ਹੂੰ ਬਿਲਕੁਲ। ਹੂੰ ਹੂੰ
सेकंड थिंग is कि एज एज डेफिनेटली बहुत इंपॉर्टेंट होता है, because हम देखते हैं कि अगर आप पचास साल के हो और आप एक सौ पचास किलो उठा रहे हो और तीस साल के हो और एक सौ पचास किलो उठा रहे हो, दोनों में बहुत अंतर है, राइट?
ਹੂੰ ਹੂੰ ਹੂੰ
Because आपका बॉडी भी वो चीज़ कोप नहीं कर पाता एज you गेट ओल्डर, आपके मसल्स वीक हो जाते हैं, बोन्स वीक हो जाते हैं।
ਹੂੰ ਹੂੰ ਹੂੰ
सो हमने अपनी एज के हिसाब से ही एक्सरसाइज करना है। That doesn't mean कि आप बिल्कुल ही स्लो डाउन कर लो अपने जीवन को जैसे जैसे आप आगे जाओ, बट एज अकॉर्डिंग एक्सरसाइजेज करनी बहुत ज़रूरी है टू प्रिवेंट इंजरीज।
ਹੂੰ ਅੱਛਾ ਸਰ, ਜੇ ਕਿਸੇ ਨੂੰ ਕੋਈ ਪਹਿਲਾਂ ਕੋਈ ਇੰਜਰੀ ਹੋਵੇ ਤੇ ਇਹ ਫੈਕਟਰ ਕੀ ਦੁਬਾਰਾ ਉਹ ਇੰਜਰੀ ਹੋਣ ਦੇ ਜ਼ਿਆਦਾ ਚਾਂਸਸ ਰਹਿੰਦੇ ਨੇ?
यस, बिल्कुल। अगर आपको पहले एक बारी अगर आपको कोई इंजरी हुई है, it definitely वो इंक्रीज़ करता है रिस्क ऑफ री इंजरी, अगर आपने वो इंजरी को प्रॉपरली एड्रेस नहीं किया है।
ਹੂੰ
अगर आप वो इंजरी को प्रॉपरली एड्रेस कर लेते हो, then आप वापस एक नॉर्मल जीवन में जाते हो एंड वापस आप अपनी जिमिंग शुरू कर सकते हो विदाउट the fear कि आपका इंजरी रिस्क दोबारा होएगा।
ਹੂੰ ਹੂੰ
बट अगर आपने पहले टाइम जब हुआ है आपने उसको प्रॉपरली टैकल नहीं किया, then that is setting up for disaster in the future.
ਅੱਛਾ ਸਰ, ਇਸ ਤੋਂ ਇਲਾਵਾ ਰਿਕਵਰੀ ਨੂੰ ਕਿੰਨਾ ਕੁ ਟਾਈਮ ਲੱਗਦਾ ਕਿਸੇ ਵੀ ਇੰਜਰੀ ਨੂੰ? ਅ, ਮੰਨ ਲਓ ਕਿਸੇ ਨੂੰ ਕੋਈ ਇੰਜਰੀ ਹੋ ਗਈ ਜਿਮ ਦੇ ਵਿੱਚ ਜਾਂ ਖੇਡ ਮੈਦਾਨ ਦੇ ਵਿੱਚ, ਤਾਂ ਉਹ ਦੁਬਾਰਾ ਅ, ਆਪਣੀ ਪ੍ਰੈਕਟਿਸ ਦੇ ਵਿੱਚ ਕਿੰਨੇ ਟਾਈਮ ਦੇ ਵਿੱਚ ਅ, ਵਾਪਿਸ ਆ ਜਾਂਦਾ? ਕੀ ਅੱਜ ਸਾਡੀ ਮੈਡੀਕਲ ਜਿਹੜੀ ਮੈਡੀਸਿਨ, ਸਪੋਰਟਸ ਮੈਡੀਸਿਨ ਹੈ, ਉਹ ਕਿੰਨੀ ਕੁ ਐਡਵਾਂਸ ਹੋ ਚੁੱਕੀ ਹੈ?
Right. So sports medicine definitely advance हुई है and it continues to advance. हमें एक चीज़ याद रखनी है, ये जो फील्ड है, अब उन्नीस सौ सत्तर और उन्नीस सौ अस्सी में लॉट ऑफ पीपल जिम नहीं करते थे, वो अब करते हैं दो हज़ार में।
ਹੂੰ ਬਿਲਕੁਲ। ਹੂੰ
तो वैसे ही वैसे ही ये फील्ड डेवलप हुई है और बढ़ी है।
ਹੂੰ
सो, अभी भी हम बहुत सारी चीज़ें सीख रहे हैं, बट एज अगर हम रफ़ गाइड लें कि कोई भी जॉइंट की कोई मसल इंजरी के लिए लगभग दो से तीन हफ्ते लगते हैं प्रॉपर हील होने के लिए, कि जिस लेवल तक आप अपना वापस रीएक्टिविटी में जा सको।
Thank you so much sir.